ਇਹ ਕੋਈ ਬਹੁਤੇ ਪੁਰਾਣੇ ਵੇਲਿਆਂ ਦੀ ਗੱਲ ਨਹੀਂ, ਨਾ ਸਤਯੁਗ ਦੀ, ਨਾ ਦੁਆਪਰ ਦੀ ਤੇ ਨਾ ਹੀ ਤ੍ਰੇਤੇ ਦੀ। ਇਹ ਤਾਂ ਅਜੇ ਕੱਲ੍ਹ ਦੀ ਗੱਲ ਹੈ, ਜਦੋਂ ਸਰਦਾਰ ਹੋਰੀਂ ਜਿਉਂਦੇ ਸਨ। ਸਾਡੇ ਦਾਦੇ ਪੜਦਾਦਿਆਂ ਦੇ ਅੱਖੀਂ ਵੇਖਣ ਦੀਆਂ ਗੱਲਾਂ, ਜਦੋਂ ਵੱਡੇ ਦਰਵਾਜ਼ੇ ਬਣਦੇ ਸਨ। ਅਸਮਾਨ ਕਪਾਹੀ ਬੱਦਲਾਂ ਨਾਲ ਭਰਿਆ ਹੋਇਆ ਸੀ। ਦੂਰੋਂ ਗੁਰੂ ਘਰ ਵਿੱਚੋਂ ਕੀਰਤਨ ਦੀ ਆਵਾਜ਼ ਨਾਲ ਆਲਾ-ਦੁਆਲਾ ਕਿਸੇ ਇਲਾਹੀ ਰੰਗ ਵਿੱਚ ਰੰਗਿਆ ਹੋਇਆ ਸੀ।
ਮੈਂ ਸਤਿਗੁਰ ਦੇਹੋ ਦਿਖਾਲ, ਸੁਣ ਸੱਜਣ ਪ੍ਰੀਤਮ ਮੇਰਿਆ।
ਰੌਲਿਆਂ ਨੂੰ ਕਈ ਸਾਲ ਹੋ ਗਏ ਸਨ। ਰਿਆਸਤਾਂ ਟੁੱਟਣ ਨਾਲ ਸਰਦਾਰੀਆਂ ਖਤਮ ਹੋ ਗਈਆਂ। ਪਿੰਡਾਂ ਵਿੱਚੋਂ ਵੀ ਵੱਡੇ ਸਰਦਾਰਾਂ ਦੀ ਅਗਲੀ ਪੀੜ੍ਹੀ ਸ਼ਹਿਰਾਂ ਵਿੱਚ ਜਾ ਵਸੀ। ਹਾੜ੍ਹ ਦਾ ਮਹੀਨਾ ਸੀ। ਚੰਦ ਘੋੜੀ ਨੂੰ ਨੀਰਾ ਪਾ ਰਿਹਾ ਸੀ। ਬੇਬੇ ਦੁੱਧ ਰਿੜਕ ਰਹੀ ਸੀ। ਸੀਰੀ ਅੱਜ ਮੱਸਿਆ ਨਹਾਉਣ ਗਏ ਸਨ। ਭਾਬੀ ਕਹਿੰਦੀ, "ਦਿਉਰਾ, ਅੱਜ ਤਾਂ ਮਸਾਂ ਜਾੜ੍ਹ ਥੱਲੇ ਆਇਆਂ, ਬੋਤੀ ਨੂੰ ਵੀ ਗਵਾਰਾ ਪਾ।" ਚੰਦ ਨੇ ਮੱਥੇ ਤੋਂ ਮੁੜ੍ਹਕਾ ਪੂੰਝਿਆ। ਚਾਦਰੇ ਦਾ ਲੜ ਭਿੱਜ ਗਿਆ ਸੀ। ਗੋਰੇ ਮੁੱਖ 'ਤੇ ਫੁੱਟਦੀ ਦਾੜ੍ਹੀ ਨੇ ਉਸ ਦੇ ਸੁਹੱਪਣ ਨੂੰ ਹੋਰ ਨਿਖਾਰ ਦਿੱਤਾ ਸੀ, ਜਿਵੇਂ ਚੌਦ੍ਹਵੀਂ ਦੇ ਚੰਨ ਨੂੰ ਸਾਉਣ ਦੇ ਰੇਸ਼ਮੀ ਬੱਦਲਾਂ ਨੇ ਘੇਰਾ ਪਾਇਆ ਹੋਵੇ। "ਕਿਉਂ ਕੁੜੇ, ਮੇਰੇ ਪੁੱਤ ਨੂੰ ਤੰਗ ਕਰਦੀ ਐਂ? ਤੇਰਾ ਬਾਪੂ ਪਾ ਦੇਊ।" ਬੇਬੇ ਨੇ ਹੱਸਦੀ ਨੇ ਚੰਦ ਦਾ ਪੱਖ
ਪੂਰਿਆ। "ਕੋਈ ਨਾ ਬੇਬੇ, ਮਸਾਂ ਕੰਮ ਲੱਗਿਆ, ਤੂੰ ਇਸ ਨੂੰ ਬੋਚ-ਬੋਚ ਕੇ ਨਾ ਰੱਖਿਆ ਕਰ। ਨਾਲੇ ਸਿਆਣੇ ਕਹਿੰਦੇ ਆ, ਊਠ ਅੜਾਂਦੇ ਈ ਲੱਦੇ ਜਾਂਦੇ ਆ। ਅਲਕ ਵੈੜਕਾ ਛੇਤੀ ਕਿਤੇ ਛਿਟੀ ਨਹੀਂ ਧਰਨ ਦਿੰਦਾ ਤੇ ਜਦੋਂ ਹਾਲੀ ਨਿਕਲਦਾ ਤਾਂ ਗੱਲਾਂ ਕਰਾ
ਦਿੰਦਾ।"
ਚਮਕਦੀ ਧੁੱਪ ਵਿੱਚ ਭਰਜਾਈ ਦਾ ਸੋਨੇ ਦਾ ਦੰਦ ਚਮਕਿਆ ਸੀ। ਬੇਬੇ ਤੇ ਭਰਜਾਈ ਹੱਸਣ ਲੱਗ ਪਈਆਂ।
ਚੰਦ ਸਿੰਘ ਦਾ ਘਰ ਪਿੰਡ ਦਾ ਕਹਿੰਦਾ ਕਹਾਉਂਦਾ ਘਰ ਸੀ। ਬੂਹੇ ਦੀ ਡਾਟ ਵੀ ਬਾਕੀ ਘਰਾਂ ਨਾਲੋਂ ਉੱਚੀ ਸੀ, ਕੋਈ 8-9 ਹੱਥ। ਘਰ ਪਹਿਲੀ ਨਜ਼ਰੇ ਪਛਾਣਿਆ ਜਾਂਦਾ ਸੀ। ਬਖ਼ਤਾਵਰੀ ਜਿਵੇਂ ਬੂਹੇ 'ਤੇ ਉੱਕਰੀ ਹੋਈ ਸੀ। ਚੂਨੇ ਗੱਚ ਥੰਮ੍ਹਾਂ ਤੇ ਡਾਟਾਂ ਉੱਤੇ ਬੇਲ ਬੂਟੇ ਬਣੇ ਹੋਏ। ਬੂਹੇ ਦੇ ਦੋਹੇਂ ਪਾਸੇ ਉੱਚੀਆਂ ਥੜ੍ਹੀਆਂ, ਭਾਰੇ ਪੁਰਾਣੇ ਤਖ਼ਤੇ।
ਦਰਵਾਜ਼ੇ ਵਿੱਚ ਖੁਰਲੀਆਂ ਪਸ਼ੂਆਂ ਨਾਲ ਭਰੀਆਂ, ਬਲਦ, ਘੋੜੇ, ਊਠ, ਗਾਵਾਂ, ਮੱਝਾਂ ਦੀ ਰੌਣਕ। ਹਵੇਲੀ ਦਾ ਆਕਾਰ ਪੂਰੇ ਘੁਮਾਅ ਵਿੱਚ ਫੈਲਿਆ ਹੋਇਆ ਸੀ। ਦਰਵਾਜ਼ੇ ਦੇ ਸੱਜੇ ਹੱਥ ਖੁਰਲੀ, ਖੱਬੇ ਹੱਥ ਧੁਰ ਤੋਂ ਧੁਰ ਤੱਕ ਬੈਠਕ, ਵਿਹੜੇ ਵਿੱਚ ਦੋ ਵੱਡੀਆਂ ਸਵਾਤਾਂ, ਅੱਗੇ ਫੇਰ ਲੰਬਾ ਚੌੜਾ ਪਸ਼ੂਆਂ ਵਾਲਾ ਵਾੜਾ, ਜਿਸ ਵਿੱਚ ਨਿੰਮ ਤੇ ਟਾਹਲੀਆਂ ਦੇ ਰੁੱਖ ਸਨ। ਸਿਆਲਾਂ ਵਿੱਚ ਪਸ਼ੂ ਦਰਵਾਜ਼ੇ ਵਿੱਚ ਹੁੰਦੇ, ਗਰਮੀਆਂ ਵਿੱਚ ਵਾੜੇ ਵਿੱਚ, ਨਿੰਮ ਤੇ ਟਾਹਲੀਆਂ ਥੱਲੇ। ਹੇਠਲੀ ਬੈਠਕ ਦੇ ਉੱਤੇ ਦੋ ਚੁਬਾਰੇ ਸਨ। ਉਸ ਦੇ ਚੁਬਾਰੇ ਅਸਮਾਨ ਨਾਲ ਗੱਲਾਂ ਕਰਦੇ। ਉੱਤੇ ਹਵਾ ਦੇ ਵੇਗ ਨਾਲ ਲੋਹੇ ਦੀ ਮੋਰਨੀ ਘੁੰਮਦੀ, ਜੋ ਉਸ ਦੀ ਸ਼ਾਨੋ-ਸ਼ੌਕਤ ਨੂੰ ਹੋਰ ਚਾਰ ਚੰਨ ਲਾਉਂਦੀ ਸੀ। ਕਦੇ ਇਸ ਵਿਹੜੇ ਵਿੱਚ ਜੀਆਂ ਦੀ ਚਹਿਲ-ਪਹਿਲ ਹੁੰਦੀ, ਤ੍ਰਿੰਜਣ ਜੁੜਦੇ, ਮਾਈਆਂ ਚਰਖੇ ਕੱਤਦੀਆਂ, ਕੁੜੀਆਂ ਕਤਰੀਆਂ ਬਾਗ ਫੁਲਕਾਰੀਆਂ ਕੱਢਦੀਆਂ, ਤਾਣਾਂ ਤਣਦੀਆਂ, ਖੇਸ ਦਰੀਆਂ ਬੁਣਦੀਆਂ। ਵਿਆਹ ਮੁਕਲਾਵੇ, ਮੇਲ-ਗੇਲ ਜੁੜਦੇ। ਕਿੰਨੇ ਚਾਅ, ਸੱਧਰਾਂ, ਯਾਦਾਂ ਇਸ ਘਰ ਦੀਆਂ ਇੱਟਾਂ ਨਾਲ ਜੁੜੀਆਂ ਸਨ। 60ਵਿਆਂ ਵਿੱਚ ਮੁਰੱਬੇਬੰਦੀ ਸ਼ੁਰੂ ਹੋ ਗਈ। ਪਿੰਡਾਂ ਵਿੱਚ ਪਟਵਾਰੀ ਗਿਰਝਾਂ ਵਾਂਗ ਆ ਉਤਰੇ। ਸੂਏ ਕੱਸੀਆਂ ਨਿਕਲ ਗਈਆਂ, ਨਵੇਂ ਰਾਹ ਨਿਕਲੇ। ਕਿੱਕਰਾਂ ਬੇਰੀਆਂ ਦੀ ਥਾਂ ਸੂਏ ਕੱਸੀਆਂ ਤੇ ਸਫੈਦੇ ਲੱਗ ਗਏ। ਪਿੰਡਾਂ ਦੇ ਲੋਕ ਮਖੌਲ ਕਰਦੇ, "ਸਾਲਿਓ, ਇਹ ਕੋਈ ਦਰੱਖਤ ਆ? ਨਾ ਫਲ, ਨਾ ਛਾਂ, ਸਿੱਧਾ ਵਧੀ ਜਾਊ ਜਿਵੇਂ ਅਸਮਾਨ ਨੂੰ ਹੱਥ ਲਾਉਣਾ ਹੋਵੇ।" ਜਿਨ੍ਹਾਂ ਰੋਹੀਆਂ ਵਿੱਚ ਗਿੱਦੜ ਕਾਂ ਬੋਲਦੇ ਸਨ, ਇਕੱਲਾ ਕਾਰਾ ਡਰਦਾ ਨਹੀਂ ਜਾਂਦਾ ਸੀ। ਟਿੱਬਿਆਂ, ਥੁਰਾਂ, ਝਾੜਾਂ, ਮਲ੍ਹਿਆਂ ਨੂੰ ਪੱਟ ਕੇ ਸੜਕਾਂ ਕੱਢ ਦਿੱਤੀਆਂ। ਬੱਸਾਂ ਨੂੰ ਪਹਿਲੀ ਵਾਰ ਵੇਖ ਕੇ ਲੋਕ ਅਚੰਭੇ ਵਿੱਚ ਹੱਸਦੇ ਕਿ ਭਲਿਓ ਲੋਕੋ, ਇਹ ਤਾਂ ਕਿਸੇ ਸਵਾਤ ਨੂੰ ਟਾਇਰ ਲਾਏ ਲੱਗਦੇ ਆ। ਰੌਲਿਆਂ ਤੋਂ ਬਾਅਦ ਕਈ ਵੱਡੇ ਝੜ ਹੋਏ, ਜਿਸ ਵਿੱਚ ਕੱਚੇ ਕੋਠੇ ਢਹਿ ਗਏ, ਬਲਕਿ ਪੱਕੇ ਵੀ ਢਹਿਣ ਲੱਗ ਪਏ। ਪੰਜਾਬ ਬਦਲ ਗਿਆ। ਘਰਾਂ ਤੇ ਖੇਤਾਂ ਦੀ ਨੁਹਾਰ ਬਦਲ ਗਈ, ਰੀਤੀ-ਰਿਵਾਜ ਤੇ ਵਿਹੜੇ ਬਦਲ ਗਏ। ਉਹ ਸ਼ਾਨੋ-ਸ਼ੌਕਤ ਤੇ ਚਾਵਾਂ ਨਾਲ ਬਣੀਆਂ ਇਮਾਰਤਾਂ ਤੇ ਵੱਡੇ ਘਰ, ਰਿਸ਼ਤੇ ਤੇ ਪੰਜਾਬ ਜਿਵੇਂ ਖੇਰੂ-ਖੇਰੂ ਹੋਣ ਲੱਗਿਆ। ਉਹ ਚਾਅ, ਉਹ ਮਲ੍ਹਾਰ, ਸਭ ਕੁਛ ਹੀ ਇੱਕ ਤਰ੍ਹਾਂ ਜਿਵੇਂ ਮਿੱਟੀ ਵਿੱਚ ਮਿਲ ਗਿਆ। ਵੱਡੀਆਂ ਉੱਚੀਆਂ ਥਾਵਾਂ, ਉਹ ਚੁਬਾਰੇ, ਉਹ ਸ਼ਾਨਾਂ, ਉਹ ਜੱਦੀ ਪੁਸ਼ਤੀ ਘਰ, ਉਹ ਵੇਲ ਬੂਟੇ ਜਿਵੇਂ ਇੱਕ ਤਰ੍ਹਾਂ ਸਾਡਾ ਵਿਰਸਾ ਬਣ ਕੇ ਰਹਿ ਗਏ, ਯਾਦਾਂ ਬਣ ਕੇ ਰਹਿ ਗਏ।
ਜਿੱਥੇ ਕਦੇ ਵੱਡਿਆਂ ਘਰਾਂ ਦਾ ਵਾਸਾ ਸੀ, ਉਹ ਜਿਵੇਂ ਉਜਾੜ ਤੇ ਖੰਡਰ ਬਣ ਕੇ ਰਹਿ ਗਏ। ਉਹਨਾਂ ਸਥਾਨਾਂ 'ਤੇ ਹੁਣ ਜਿਵੇਂ ਉਹ ਰੌਣਕਾਂ ਤੇ ਉਹ ਮੇਲ-ਗੇਲ ਸਦਾ ਲਈ ਅਲੋਪ ਹੋ ਗਏ। ਖੂਹਾਂ ਤੇ ਹਲਟਾਂ ਦੀ ਥਾਂ ਪਾਣੀ ਦੇ ਪੰਪ ਤੇ ਇੰਜਣ ਲੱਗ ਗਏ। ਬਾਣੀਆਂ ਦੀਆਂ ਦੁਕਾਨਾਂ 'ਤੇ ਬੱਤਿਆਂ ਦੀਆਂ ਬੋਰੀਆਂ ਤੇ ਬਰਫ਼ਾਂ ਨੇ ਬਰਾਨੀ ਇਲਾਕੇ ਨੂੰ ਸ਼ਿਮਲਾ ਬਣਾ ਦਿੱਤਾ। ਜੱਟ ਕਿਸਾਨਾਂ ਦੇ ਘਰਾਂ ਵਿੱਚ ਟਰੈਕਟਰ ਆਉਣ ਲੱਗੇ। ਜ਼ਮੀਨ ਵਾਹੁਣ ਲਈ ਲੋਹੇ ਦੇ ਹਲ, ਭਾਰ ਢੋਣ ਲਈ ਟਰਾਲੀਆਂ। ਪਿੰਡ ਵਿੱਚ ਹੀ ਕਈ ਟਰੈਕਟਰ ਹੋ ਗਏ ਸਨ। ਘਰਾਂ ਵਿੱਚ ਬਲਦ ਤਾਂ ਸਨ, ਪਰ ਊਠ ਕਿਸੇ-ਕਿਸੇ ਘਰ ਰਹਿ ਗਿਆ ਸੀ। ਕਣਕ ਦੀ ਖੇਤੀ ਜ਼ੋਰ-ਸ਼ੋਰ ਨਾਲ ਹੋਣ ਲੱਗੀ। ਕਪਾਹਾਂ ਮੱਕੀਆਂ ਘਟ ਗਈਆਂ। ਚੰਦ ਸਿੰਘ ਕਹਿੰਦਾ ਹੁੰਦਾ ਸੀ, ਪਿੰਡ ਇੱਕ ਸਮੁੰਦਰ ਹੁੰਦਾ, ਜਿਸ ਵਿੱਚ ਲੱਖਾਂ ਤੂਫ਼ਾਨ ਉੱਠਦੇ ਹਨ। ਸਮੁੰਦਰ ਫੇਰ ਵੀ ਸ਼ਾਂਤ ਦਾ ਸ਼ਾਂਤ ਰਹਿੰਦਾ। ਜਿਵੇਂ ਉਹ ਸਮਾਂ, ਸ਼ਾਨਾਂ, ਚਾਅ ਸੁਪਨੇ ਵਾਂਗ ਲੰਘ ਗਏ। ਉਹ ਰੰਗਲੇ ਚੁਬਾਰੇ, ਵੱਡੇ ਦਰਵਾਜ਼ੇ, ਸੁਵਾਤਾਂ, ਤੀਆਂ ਤ੍ਰਿੰਜਣਾਂ ਦਾ ਦੌਰ ਲੰਘ ਗਿਆ। ਉਹ ਬੇਰੀਆਂ, ਬੋਹੜ, ਪਿੱਪਲ, ਊਠ, ਘੋੜੇ ਜਿਵੇਂ ਪੁਰਾਣੇ ਸਮਿਆਂ ਦੀਆਂ ਚੀਜ਼ਾਂ ਹੋ ਗਈਆਂ। ਉਹ ਹਾਸੇ, ਚਾਅ, ਮੇਲੇ, ਮੱਸਿਆ ਪੁੰਨਿਆ, ਖੂਹ ਟੋਭੇ ਦੀਆਂ ਰੌਣਕਾਂ, ਚਿੜੀਆਂ ਕਾਂ ਕਿਤੇ ਖੰਭ ਲਾ ਕੇ ਉੱਡ ਗਏ। ਉਹਨਾਂ ਪੀੜ੍ਹੀਆਂ ਨਾਲ ਹੀ ਜਿਵੇਂ ਪੰਜਾਬ ਦੀ ਮੜਕ ਤੇ ਮਾਣ ਵੀ। ਬਸ ਰਹਿ ਗਿਆ ਤਾਂ ਫਿਕਰ, ਸ਼ਰੀਕਾ, ਕਰਜ਼ੇ, ਜ਼ਹਿਰੀਲੀ ਹਵਾ ਪਾਣੀ, ਝੋਨਾ, ਰੇਹਾਂ ਸਪਰੇਹਾਂ ਤੇ ਇਕੱਲਾਪਣ।